ਭਗਵੰਤ ਮਾਨ ਨੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ SGPC ਬਾਰੇ ਕਹਿ ਦਿੱਤੀ ਵੱਡੀ ਗੱਲ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਨੇ ਅਕਾਲੀ ਦਲ ਦੀ ਸਰਕਾਰ ਸਮੇਂ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਐਕਟ ਦੋ ਹਜ਼ਾਰ ਅੱਠ ਤਹਿਤ ਸਰੂਪ ਛਾਪਣ ਦੀ ਜ਼ਿੰਮੇਵਾਰੀ ਆਪਣੇ ਅਧੀਨ ਲੈ ਲਈ ਸੀ। ਪਰ ਜਦੋਂ ਅਸੀਂ ਉਸ ਐਕਟ ਦੇ ਆਧਾਰ ਤੇ ਗਾਇਬ ਹੋਏ ਸਰੂਪਾਂ ਦਾ ਹਿਸਾਬ ਮੰਗ ਰਹੇ ਹਾਂ ਤਾਂ ਇਸ ਨੂੰ ਧਰਮ 'ਚ ਦਖਲਅੰਦਾਜ਼ੀ ਕਹਿ ਕੇ ਪੱਲਾ ਝਾੜ ਰਹੇ ਨੇ। SGPC ਨੂੰ ਪੰਜ ਸਾਲਾਂ ਬਾਅਦ ਗਾਇਬ ਹੋਏ ਸਰੂਪਾਂ ਦੀ ਯਾਦ ਆਈ। ਪਿਛਲੇ ਚੌਦਾਂ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਂਦਰ ਸਰਕਾਰ ਵੱਲੋਂ SGPC ਦੀਆਂ ਚੋਣ ਕਰਵਾਉਣ ਦੀ ਮੰਗ ਨਹੀਂ ਰੱਖੀ, ਕਿਉਂਕਿ ਹਰ ਵਾਰ ਆਪਣੇ ਬੰਦਿਆਂ ਤੋਂ ਵੋਟਾਂ ਪਵਾ ਕੇ ਪ੍ਰਧਾਨ ਚੁਣ ਲਿੱਤਾ ਜਾਂਦਾ ਹੈ। ਸਿੱਖ ਬੱਚਿਆਂ ਲਈ SGPC ਵੱਲੋਂ ਬਣਾਏ ਮੈਡੀਕਲ ਕਾਲਜ ਵਿੱਚ ਪ੍ਰਾਈਵੇਟ ਕਾਲਜਾਂ ਨਾਲੋਂ ਵੀ ਵੱਧ ਫੀਸ ਹੈ। SGPC ਦੇ ਕਾਲਜਾਂ ਅਤੇ ਸਰਾਵਾਂ ਵਿੱਚ ਲੀਡਰਾਂ ਦੀਆਂ ਸਿਫਾਰਿਸ਼ਾਂ ਨਾਲ ਸੀਟਾਂ ਅਤੇ ਕਮਰੇ ਮਿਲਦੇ ਨੇ। ਇਹਨਾਂ ਨੇ ਸਿੱਖਾਂ ਲਈ ਬਣਾਈਆਂ ਸੰਸਥਾਵਾਂ ਦਾ ਨਿੱਜੀਕਰਨ ਕਰ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਜੀ ਸਾਡੀ ਕੌਮ ਦੇ ਮੁਖੀ ਹਨ। ਉਹਨਾਂ ਨੂੰ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਥਕ ਮਾਮਲਿਆਂ ਵਿੱਚ ਕੁਤਾਹੀ ਵਰਤਣ ਅਤੇ ਗੁਨਾਹ ਕਰਨ ਵਾਲਿਆਂ ਨੂੰ ਸਖਤ ਸਜ਼ਾ ਦਾ ਫਰਮਾਨ ਸੁਣਾਉਣਾ ਚਾਹੀਦਾ ਹੈ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੇ SGPC ਤੇ ਦਿੱਤੇ ਵੱਡੇ ਬਿਆਨ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈਗਾ ਕਿ SGPC ਜਿਹੜੀ ਹੈਗੀ ਹੈ, ਜੋ ਹੈ ਪੰਜ ਸਾਲਾਂ ਬਾਅਦ ਗਾਇਬ ਸਰੂਪਾਂ ਦੀ ਉਹਨਾਂ ਨੂੰ ਯਾਦ ਆਈ ਹੈਗੀ, ਤੇ ਇਹ ਜਿਹੜਾ ਮਸਲਾ ਹੈਗਾ ਜੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ, ਇਹ ਬਹੁਤ ਵੱਧ ਚੁੱਕਿਆ ਹੈਗਾ ਜੀ। ਇਹਦੇ ਉੱਤੇ ਕਾਫੀ ਬਿਆਨ ਚੱਲਦੇ ਪਏ ਹੈਗੇ ਤੇ ਭਗਵੰਤ ਮਾਨ ਨੇ ਇਸ ਨੂੰ ਲੈ ਕੇ SGPC ਤੇ ਵੱਡਾ ਬਿਆਨ ਦਿੱਤਾ ਤੇ ਕਹਿ ਦਿੱਤੀ ਵੱਡੀ ਗੱਲ।